ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਤੁਹਾਨੂੰ ਪੰਜਾਬ ਦੇ ਤਾਜ਼ਾ ਹਾਲਾਤ ਪੰਪਾਂ ਦੇ ਉੱਪਰ ਉੱਪਰ ਵੇਖੋ ਕਿਸ ਤਰ੍ਹਾਂ ਲੋਕਾਂ ਦੀਆਂ ਤੇਲ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ। ਕਿਸ ਤਰ੍ਹਾਂ ਜੋ ਜੋ ਕਾਨੂੰਨ ਟਰੱਕਾਂ ਦੇ ਖਿਲਾਫ, ਜੋ ਟਰੱਕ ਡਰਾਈਵਰ ਦੇ ਖਿਲਾਫ ਜੋ ਕਾਨੂੰਨ ਸੀ, ਉਸ ਕਾਨੂੰਨ ਨੂੰ ਲਾਗੂ ਕਰਨ ਦੇ ਬਾਅਦ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਰ੍ਹਾਂ ਪੰਪਾਂ ਦੇ ਉੱਪਰ ਭਾਰੀ ਲਾਈਨਾਂ ਲੱਗ ਚੁੱਕੀਆਂ, ਲੋਕਾਂ ਨੂੰ ਖਿੱਚੋਤਾਣ ਬਣ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਅੱਜ ਦੇ ਪੰਜਾਬ ਦੇ ਤਾਜ਼ਾ ਹਾਲਾਤ। ਤੁਸੀਂ ਕਿਸ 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 ਤਰ੍ਹਾਂ ਪੰਜਾਬ ਦੇ ਹਾਲਾਤ, ਤੁਸੀਂ ਪੰਪਾਂ ਦੇ ਉੱਤੇ ਰਸ਼ ਦੇਖ ਸਕਦੇ ਹੋ, ਕਿਸ ਤਰ੍ਹਾਂ ਰਸ਼ ਪੈ ਚੁੱਕਾ ਆ, ਆਪੋ ਧਾ ਪੈ ਚੁੱਕੀ ਆ ਵੀ ਸ਼ਾਇਦ ਕਿਤੇ ਨਾ ਕਿਤੇ ਜਿਹੜਾ ਤੇਲ ਆ ਉਹ ਖਤਮ ਨਾ ਹੋ ਜਾਵੇ ਜਾਂ ਕੁਝ ਨਾ ਕੁਝ ਅਸੀਂ ਜੋ ਵੀ ਇਸ ਕਤਾਰ ਚੋਂ ਕਿਤੇ ਵਾਂਝੇ ਨਾ ਰਹਿ ਜਾਈਏ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਅੱਜ ਦੇ ਤਾਜ਼ਾ ਹਾਲਾਤ, ਕਿਸ ਤਰ੍ਹਾਂ ਲੋਕਾਂ ਦੇ ਵਿੱਚੋਂ ਖਿੱਚੋਤਾਣ ਬਣ ਚੁੱਕੀ ਹੈ ਕਿ ਸ਼ਾਇਦ ਪੰਜਾਬ ਦੇ ਅੰਦਰੋਂ ਜਾਂ ਡੀਜ਼ਲ ਖਤਮ ਹੋ ਰਿਹਾ ਜਾਂ ਪੈਟਰੋਲ ਖਤਮ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਜੋ ਪੰਜਾਬ ਦੇ ਹਾਲਾਤ ਬਣੇ ਆ, ਇਸ ਨੂੰ ਜੋ ਲੋਕ ਤੇਲ ਪਾਉਣ ਵਾਸਤੇ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਖੜੇ ਹੋ ਚੁੱਕੇ ਨੇ, ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਅੱਜ ਦੇ ਤਾਜ਼ਾ ਹਾਲਾਤ ਵੀ ਕਿਸ ਤਰ੍ਹਾਂ ਲੋਕ ਲੰਬੀਆਂ ਕਤਾਰਾਂ ਦੇ ਵਿੱਚ ਖੜ ਕੇ ਤੇਲ ਲੈ ਰਹੇ ਨੇ। ਲੋਕਾਂ ਨੂੰ ਕਾਫੀ ਦੇਰ ਤੱਕ ਜੋ ਲਾਈਨਾਂ ਦੇ ਵਿੱਚ ਖੜ ਕੇ ਜੋ ਪੈਟਰੋਲ ਡੀਜ਼ਲ ਮਿਲ ਰਿਹਾ, ਤੁਸੀਂ ਦੇਖ ਸਕਦੇ ਹੋ ਤਾਜ਼ਾ ਹਾਲਾਤਾਂ ਨੂੰ।